ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜਿੱਥੇ ਅਲੈਕਸਾ ਨੂੰ ਤਾੜਨ ਦੇ ਮੰਮੀ ਜੀ ਅੰਦਰ, ਕਿਉਂਕਿ ਇਹ ਕੰਮ ਨਹੀਂ ਕਰਨ ਦੇਣ ਡਈ, ਪੈਰਾਂ ਦੇ ਵਿੱਚ ਵੱਜਣ ਡਈ ਹੈ, ਦੰਦੀਆਂ ਵੱਢਣ ਡਈ ਹੈ। ਹੁਣ ਅਲੈਕਸਾ ਨੂੰ ਪਤਾ ਲੱਗ ਗਿਆ ਮੈਨੂੰ ਅੰਦਰ ਤਾੜਨਗੇ। ਵੇਖਿਆ ਗੇਟ ਚੋਂ, ਇਹਦੀ ਨੀਤ ਨਹੀਂ ਅੰਦਰ ਤੜਨ ਦੀ, ਕਿਉਂਕਿ ਧੁੱਪ ਨਿਕਲੀ ਹੈ। ਕਲੀਨਿੰਗ ਆਪਣੀ ਸਾਰੀ ਕੰਪਲੀਟ ਹੋ ਗਈ ਹੈ ਕਮਰਿਆਂ ਦੀ ਵੀ, ਤੇ ਬਸ ਉਹ ਬਾਹਰਲਾ ਇੱਕ ਥੜਾ ਰਹਿੰਦਾ ਹੈ ਤੇ ਉਹ ਗਾਂਹ ਵਾਲਾ ਕੱਚਾ ਵਿਹੜਾ ਰਹਿੰਦਾ ਹੈ। ਤੇ ਇੱਥੇ ਤੇ ਅਲੈਕਸਾ ਤਾੜਤੀ ਮੰਮੀ ਜੀ ਨੇ। ਤੇ ਕੱਲ੍ਹ ਜਿਹੜੀ ਧੁੱਪ ਸੀਗੀ ਉਹ ਘੱਟ ਨਿਕਲੀ ਸੀ, ਤੇ ਅੱਜ ਹੁਣ ਇੱਥੇ ਮੰਮੀ ਜੀ ਕੱਪੜੇ ਸੁੱਕਣੇ ਪਾਉਣਗੇ, ਕਿਉਂਕਿ ਕੱਪੜੇ ਜੇ ਨਾ ਚੱਜ ਤਰ੍ਹਾਂ ਸੁੱਕਣ ਤੇ ਕੱਪੜਿਆਂ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਨਮੀ ਜਿਹੀ ਬਣੀ ਰਹਿੰਦੀ ਹੈ ਕੱਪੜਿਆਂ 'ਚ। ਤੇ ਹੁਣ ਇੱਥੇ ਮੰਮੀ ਜੀ ਨੇ ਮੰਜਾ ਡਾਹ ਲਿੱਤਾ ਹੈ। ਸਵੇਰੇ ਲੱਗਦਾ ਨਹੀਂ ਸੀ ਧੁੱਪ ਨਿਕਲੂਗੀ, ਪਰ ਨਿਕਲ ਗਈ, ਧੁੰਦ ਬਹੁਤ ਸੀ ਸਵੇਰੇ। ਤੇ ਜਿੱਥੇ ਹੁਣ ਮੰਮੀ ਜੀ ਕੱਪੜੇ ਕੱਢ ਦੇਣਗੇ ਸਾਰੇ, ਤੇ ਸਾਰੇ ਕੱਪੜਿਆਂ ਨੂੰ ਤਾਰ ਤੇ ਸੁੱਕਣੇ ਪਾ ਦੇਣਗੇ, ਤੇ ਫਿਰ ਦੁਪਹਿਰ ਤੱਕ ਚੰਗੀ ਤਰ੍ਹਾਂ ਸੁੱਕ ਜਾਣਗੇ। ਫਿਰ ਆਪਾਂ ਇਹਨਾਂ ਨੂੰ ਤਹਿ ਲਾ ਕੇ ਤੇ ਰੱਖ ਦਾਂਗੇ। ਤੇ ਜਿੱਥੇ ਮੰਮੀ ਜੀ ਨੇ ਸਾਰੇ ਕੱਪੜੇ ਸੁੱਕਣੇ ਪਾ ਦਿੱਤੇ ਆ, ਤੇ ਹੁਣ ਦੁਪਹਿਰ ਤੱਕ ਸੁੱਕ ਜਾਣਗੇ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਚਿੜੀਆਂ ਨੇ ਆਹ ਵਾਲੇ ਬੂਟੇ ਤੇ ਜਿੰਨੇ ਵੀ ਅਮਰੂਦ ਹੈ ਤੋੜ ਤੋੜ ਕੇ ਸੁੱਟੇ ਹੋਏ ਥੱਲੇ, ਆਵੇ ਟੁੱਕ ਟੁੱਕ ਕੇ।
ਆ ਵੱਡੇ ਹੋਣ ਨਹੀਂ ਦਿੰਦੇ, ਆ ਵੇਖੋ ਟੋਕ ਟੋਕ ਕੇ ਥੱਲੇ ਸੁੱਟ ਦਿੰਦੀਆਂ। ਤੇ ਇਸ ਬੂਟੇ ਦਾ ਆਪਾਂ ਅਜੇ ਇੱਕ ਅਮਰੂਦ ਨਹੀਂ ਖਾਧਾ, ਇਸ ਵਾਲੇ ਦਾ, ਆਹ ਵਾਲੇ ਦਾ। ਇਹਦੇ ਤੇ ਚੱਲ ਲੱਗਦੇ ਆ ਤੇ ਆਪਾਂ ਤੋੜ ਕੇ ਖਾ ਲਈਦੇ, ਇਹਦਾ ਇੱਕ ਨਹੀਂ ਖਾਧਾ। ਤੇ ਜੀ ਆਪਾਂ ਇੱਥੇ ਆਏ ਹੈਗੇ ਆ ਖੇਤ ਨਿੰਬੂ ਤੋੜਨ ਵਾਸਤੇ, ਤੇ ਜਿਹੜੇ ਆਪਣੇ ਨਿੰਬੂ ਹੈਗੇ ਉਹ ਪੱਕ ਚੁੱਕੇ ਆ। ਤੇ ਆ ਪੀਲੇ ਨਿੰਬੂਆਂ ਦਾ ਆਪਾਂ ਕੀ ਕਰਾਂਗੇ, ਅਚਾਰ ਪਾਵਾਂਗੇ। ਤੇ ਇਸੇ ਕਰਕੇ ਆਪਾਂ ਖੇਤੋਂ ਵਾਹਵਾ ਸਾਰੇ ਨਿੰਬੂ ਤੋੜ ਕੇ ਲੈ ਜਾਂਦੇ ਆ। ਕਾਫੀ ਟਾਈਮ ਦੇ ਪਏ ਹੋਏ ਸੀਗੇ, ਆਪਾਂ ਸੋਚਣ ਦਾ ਸੀ ਕਿ ਆਪਾਂ ਤੋੜ ਕੇ ਲਿਆਵਾਂਗੇ, ਫਿਰ ਟਾਈਮ ਨਹੀਂ ਲੱਗਦਾ ਰਿਹਾ, ਇੱਕ ਧੁੱਪ ਨਹੀਂ ਨਿਕਲੀ, ਇਸੇ ਕਰਕੇ ਫਿਰ ਅੱਜ ਆਪਾਂ ਆਏ ਆ ਖੇਤ ਨਿੰਬੂ ਤੋੜਨ ਵਾਸਤੇ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਧੁੱਪ ਨਿਕਲੀ ਸੀ ਥੋੜ੍ਹੀ ਜਿਹੀ, ਹੁਣ ਫੇਰ ਉਹੋ ਜਿਹਾ ਹੀ ਮੌਸਮ ਹੋ ਗਿਆ। ਤੇ ਇੱਥੇ ਧੁੱਪ ਕਰਕੇ ਥੋੜ੍ਹੀ ਥੋੜ੍ਹੀ ਧੁੱਪ ਹੈ, ਜਿਹਦੇ ਕਰਕੇ ਆਪਾਂ ਮੋਟਰ ਚੱਲਣ ਡਈ ਹੈ ਸੋਲਰ ਵਾਲੀ। ਤੇ ਇੱਥੇ ਆਪਾਂ ਨਿੰਬੂ ਤੋੜ ਲਿੱਤੇ ਆ। ਤੇ ਚਲੋ ਜੀ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਲਈ okay, good bye, safe your home and take care.